हां शुरू करो प्यारे विद्यार्थियोंさて आज चौथे दिन दे विज्ञान डेफ से ब्लेक है श्री गुरु तेज बहादुर साहब जी की यात्रा में जय करे सब सबको श्री गुरु नानक साहब जी अ ਜਿਹਨਾਂ ਨੂੰ ਸਰਗਰਮ ਐਸਪੀ ਦੇ 6 ਕਰਵੇਂ ਮਹੀਨਾ ਵਿੱਚ ਜਦੋਂ ਸਰਗਰਮਤ ਸ਼ੁਰੂ ਹੋ ਰਹੀ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਅਤੇ ਕੁਝ ਸਿੱਖਾਂ ਸਮੇਤ ਪਤਵਾਂ ਅਤੇ ialoge ਦੀਆਂ ਸੰਗਤਾਂ ਲਈ ਰਚਨ ਲਈ ਬੁਲਾਣਾ ਹੋਇਆ ਕੇਵਲ ਕੋਈ ਸਫਰ ਹੀ ਨਹੀਂ ਸੀ ਸਗੋਂ ਇਹ ਤਾਂ ਗੁਰੂਆਂ ਖਾਨਾਂ ਦੇ ਦਰਸ਼ਨ ਦੀਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਸਿੱਖੀ ਵਿੱਚ ਉਹ ਤਰਪਕ ਕਰਕੇ ਲੋਕਤਾਂ ਨੂੰ ਨਿਜ ਤੋਂ ਉੱਪਰ ਚੁੱਕਣ ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਂ ਲੋਭ ਰਵਾਂਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਂ ਸਾਧੂ ਸੰਜੇ ਵਾਲ ਦਾ ਹੋਕਾ ਦੇ ਕਿਰਤ ਦੀ ਮਹਾਨਤਾ ਸਮਝਾਉਣ ਗੁੰਡ ਛਕਣ ਦੀ ਪ੍ਰੇਰਣਾ ਦੇਣ ਚੱਪਣ ਦੀ ਦਾਨ ਬਖਸ਼ਣ ਅਤੇ ਦਿਲਾਂ ਨੂੰ ਨਮਾ ਰਾਕੋ ਚ ਕੇ ਦੇਣ ਵਾਲੀ ਯਾਤਰਾ